ਲਓ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ YouTube channel ਦੇ ਨਾਲ ਜੁੜੇ ਹੋਏ ਸਾਰੇ ਸੱਜਣਾ ਬੇਲੀਆਂ ਦਾ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਉੱਪਰ ਤੇ ਇਹ ਵੀਡੀਓ ਆਪਣੀ ਮੁਕਤਸਰ ਸਾਹਿਬ ਮੰਡੀ ਦੀ ਪਹਿਲੀ ਵੀਡੀਓ ਹੈ ਜਿਹਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੇ ਜਾਨਵਰ ਆ ਜਿਹੜੇ ਦਿਖਾਵਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਜਾਨਵਰ ਦਿਖਾਵਾਂਗੇ। ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਨੁਕਰੀਆਂ ਘੋੜੀਆਂ ਤੇ ਇੱਕ ਮੱਝੂ ਕੇ ਲੈਣ ਦਾ ਬਛੇਰਾ ਤੇ ਇੱਕ ਹੈਗੀ ਆ ਬਹੁਤ ਚੰਗੀ ਮਾਰਵਾੜੀ ਘੋੜੀ। ਤੇ ਗੱਲਬਾਤ ਆਪਾਂ ਬਾਈ ਜੀ ਉਹਨਾਂ ਦੇ ਨਾਲ ਕਰਕੇ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜਰੂਰ ਦੇਖ ਲਿਓ ਤਾਂ ਜੋ ਜੇ ਕਿਸੇ ਵੀ ਵੀਰ ਦਾ ਖਰੀਦਣ ਦਾ ਵਿਚਾਰ ਬਣਦਾ ਤਾਂ ਬਾਈ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕੋ। ਕਿਹੜੇ ਏਰੀਏ ਦੇ ਵਿੱਚੋਂ ਆਏ ਆ ਤੇ ਇੱਕ ਵਾਰੀ ਆਪਣਾ ਨਾਮ ਤੇ ਆਪਦੇ ਫਾਰਮ ਦਾ ਨਾਮ ਜਰੂਰ ਦੱਸ ਦਿਓ ਜੀ।
ਹਾਂਜੀ, ਅਸੀਂ ਜੀ ਆਏ ਹਾਂ ਜੀ ਲੁਧਿਆਣਾ ਸ਼ਹਿਰ ਤੋਂ।
ਠੀਕ ਹੈ ਜੀ।
ਤੇ ਸਾਡਾ ਪਿੰਡ ਹੈਗਾ ਜੀ ਬੜੁੰਦੀ।
ਠੀਕ ਹੈ ਜੀ।
ਹਾਂਜੀ, ਪੱਖੋਵਾਲ ਪਿੰਡ ਦੇ ਨਾਲ ਪੈਂਦਾ ਜੀ ਦੋ ਕਿਲੋਮੀਟਰ ਤੇ।
ਠੀਕ ਹੈ ਜੀ। ਤੇ ਇਸ ਜਿਹੜੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਜਿਹੜੇ ਸੇਲ ਵਾਲੇ ਜਾਨਵਰ ਦਿਖਾਵਾਂਗੇ?
ਇਸ ਵੀਡੀਓ ਦੇ ਵਿੱਚ ਆਪਾਂ ਜੀ ਪੰਜ ਜੀ ਦਿਖਾਵਾਂਗੇ ਜੀ।
ਠੀਕ ਹੈ ਜੀ। ਆਜੋ ਆਪਾਂ ਸਾਰਿਆਂ ਤੋਂ ਪਹਿਲਾਂ ਇਹਦੀ ਵੀ ਗੱਲ ਕਰ ਲਈਏ ਹਨਾ, ਜਿਹੜਾ ਇਹ ਨੁਕਰਾ ਜਾਨਵਰ ਖੜਾ ਵਾ, ਇਹਦੀ ਕੀ ਡਿਟੇਲ ਆ ਬਾਬਾ ਜੀ?
ਇਹ ਬਾਬਾ ਜੀ ਆਪਣਾ ਬੱਚਾ ਹੈਗਾ ਜੀ ਇਹ ਹਲੇ। ਇਹ ਬੱਚਾ ਇਹ ਬੱਚਾ ਸਿਰਫ ਹੈਗਾ ਜੀ ਚੌਂਤੀ ਮਹੀਨਿਆਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਚੌਂਤੀ ਮਹੀਨਿਆਂ ਦਾ। ਇਹ ਸੱਗੂ ਲਾਈਨ ਚੋਂ ਹੈਗੀ ਇਹ ਘੋੜੀ, ਉਹਦੀ ਬੱਚੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸੱਗੂ ਦੀ ਬੱਚੀ ਹੈ ਡਾਇਰੈਕਟ ਕਿ ਉਹਨਾਂ ਦੀ ਲਾਈਨ ਦੇ ਵਿੱਚੋਂ ਕਿਸੇ ਘੋੜੇ ਦੀ ਹੈ ਜੀ?
ਅਹ ਸੱਗੂ ਦੀ ਹੀ ਬੱਚੀ ਹੈ ਅੱਗੇ।
ਠੀਕ ਹੈ ਜੀ। ਲੰਮੇ ਜੱਟਪੁਰੇ ਵਾਲਾ ਜਿਹੜਾ ਸੱਗੂ ਘੋੜਾ ਨਾ?
ਹਾਂ ਹਾਂਜੀ ਹਾਂਜੀ।
ਹਾਂ, ਠੀਕ ਆ। ਕਿੰਨੀ ਉਮਰ ਹੋ ਗਈ ਜੀ ਇਹਦੀ ਇਸ ਟਾਈਮ?
ਇਹਦੀ ਚੌਂਤੀ ਪੈਂਤੀ ਮਹੀਨੇ ਹੋ ਗਈ ਜੀ।
ਠੀਕ ਹੈ ਜੀ।
ਹਾਂ
ਤੇ ਇਹ ਫਿਰ ਇਸ ਟਾਈਮ ਹਜੇ ਖੱਲ ਗਈ ਹੈ ਹਨਾ, ਹਜੇ ਬੱਚ ਗਈ ਹੈ ਹਨਾ, ਭਰਾਈ ਤਾਂ ਨਹੀਂ ਇਹ ਹਨਾ?
ਹਾਂਜੀ, ਬਿਲਕੁਲ ਬਾਈ। ਨਾ ਜੀ ਨਾ ਨਾ।
ਤੇ ਬਾਬਾ ਜੀ ਕੀ ਡਿਮਾਂਡ ਹੈ ਇਹਦੀ?
ਇਹਦੀ ਅਸੀਂ ਡਿਮਾਂਡ ਕਰਦੇ ਹਾਂ ਜੀ ਸਾਢੇ ਤਿੰਨ ਦੀ।
ਸਾਢੇ ਤਿੰਨ ਲੱਖ ਰੁਪਈਆ। ਤੇ ਸਪੋਰਟ ਵਗੈਰਾ ਤਾਂ ਨਹੀਂ ਹੈਗਾ ਕੋਈ?
ਨਾ ਜੀ ਨਾ ਨਾ, ਪੂਰਾ।
ਆ ਸੱਜਣੋ ਦੇਖੋ, ਸਪੋਰਟਲੈਸ ਆ ਨਾ, ਪੈਰਾਂ ਪੂਰਾਂ ਤੋਂ ਤੁਸੀਂ ਦੇਖ ਲਓ ਜਾਨਵਰ ਹਨਾ।
ਹਾਂਜੀ ਹਾਂਜੀ।
ਤੇ ਹਾਈਟ ਬਾਬਾ ਜੀ ਕਿੰਨੀ ਕਰ ਗਈ ਹੋਊਗੀ ਇਹ ਤੁਹਾਡੇ ਹਿਸਾਬ ਨਾਲ ਹਜੇ ਕਿ ਮਿਣੀ?
ਹਾਈਟ ਕਦੇ ਜੀ ਅਸੀਂ ਨੋਟ ਨਹੀਂ ਕੀਤੀ, ਬਾਕੀ ਘਰੇ ਸੇਵਾ ਹੀ ਚੱਲਦੀ ਹੈ। ਸਾਡਾ ਬਾਗ ਹੈ ਐਕਚੁਅਲ ਦੇ ਵਿੱਚ, ਅਸੀਂ ਬਾਗ ਉੱਥੇ ਹੈਗਾ ਸਾਡਾ ਡਰੈਗਨ ਫਰੂਟ ਦਾ ਤੇ ਅਮਰੂਦ ਦਾ, ਬੀਐਨਆਰ ਜਿਹੜਾ ਅਮਰੂਦ ਹੁੰਦਾ, ਪਿੰਕ ਅਮਰੂਦ, ਅਸੀਂ ਤਾਂ ਵਿੱਚ ਖੁੱਲੀਆਂ ਛੱਡੀਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਤੇ ਆਜੋ ਆਪਾਂ ਅਗਲੇ ਤੇ ਚੱਲੀਏ ਬਾਬਾ ਜੀ ਹਨਾ।
ਹਾਂਜੀ
ਜਿਹੜਾ ਇਹ ਇਹ ਬੱਚਾ ਵਾ ਹਨਾ ਜੀ, ਤੇ ਇਹ ਕੀ ਇਹਦੀ ਕੀ ਡਿਟੇਲ ਹੈ ਜੀ?
ਹਾਂਜੀ। ਇਹ ਬੱਚਾ ਹੈਗਾ ਜੀ ਆਪਣਾ ਇਕੱਤੀ ਮਹੀਨਿਆਂ ਦਾ।
ਠੀਕ ਹੈ ਜੀ। ਇਹ ਕਿਹੜੀ ਲਾਈਨ ਦਾ ਬਾਬਾ ਜੀ?
ਇਹ ਇਕੱਤੀ ਮਹੀਨਿਆਂ ਇਹਦਾ ਬੱਚਾ ਜੀ। ਇਹ ਮੱਝੂ ਕੇ ਲਾਈਨ ਦਾ ਬੱਚਾ ਹੈਗਾ, ਜਿਹਨੂੰ ਆਪਣੇ ਚ ਨੀਲਾ ਘੋੜਾ ਕਹਿ ਜਾਂਦੇ ਨੇ।
ਠੀਕ ਹੈ ਜੀ। ਨੀਲਾ ਘੋੜਾ ਕਹਿ ਦਿੰਦੇ ਹਨਾ।
ਇਹਨਾਂ ਦੀ ਮਾਂ ਮਾਰਵੜੀ ਸੀਗੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਬਾ ਜੀ ਫਿਰ ਇਹਦਾ ਕੀ ਰੇਟ ਰੇਟ ਵਗੈਰਾ ਕਰਦੇ ਜੀ?
ਰੇਟ ਇਹਦਾ ਜੀ ਅਸੀਂ ਢਾਈ ਕਰਦੇ ਹਾਂ ਜੀ।
ਅੱਛਾ, ਢਾਈ ਲੱਖ ਰੁਪਈਆ। ਮਾਣ ਤਾਣ ਹੋ ਜਾਊਗਾ ਹਨਾ ਵਿੱਚੋਂ ਹਨਾ ਜੇ ਰੇਟ ਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰ ਦਾਂਗੇ ਜਦੋਂ।
ਤੇ ਆਜੋ ਆਪਾਂ ਅਗਲੇ ਜਾਨਵਰਾਂ ਤੇ ਬਾਬਾ ਜੀ ਚੱਲੀਏ ਹਨਾ। ਤੇ ਇਹ ਆਪਣੇ ਕੋਲੇ ਇੱਕ ਆ ਗਈ ਮਾਰਵਾੜੀ।
ਹਾਂਜੀ ਹਾਂਜੀ। ਇਹ ਹਾਂ, ਅੱਗੇ ਲਿਆਓ ਖਾਲਸਾ ਜੀ।
ਹਾਂ ਲਈ ਬਾਈ ਮਾੜੀ ਅੱਗੇ ਤੋਰ ਲਈ, ਲੱਗੇ ਲੈ ਆਇਓ। ਤੇ ਹਾਂਜੀ,
ਇਹ ਇਹ ਜਿਹੜੀ ਘੋੜੀ ਹੈ ਜੀ, ਇਹ ਹੈਗੀ ਹੈ ਮਾਰਵੜੀ। ਇਹ ਭਰਾਈ ਹੈਗੀ ਹੈ ਰਤਨਾਕਰ ਦਾ ਬੱਚਾ ਸੀਗਾ ਬੇਮਿਸਾਲ, ਬੇਮਿਸਾਲ ਦਾ ਬੱਚਾ ਸੀਗਾ ਗੱਜ ਕੇਸਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਗੱਜ ਕੇਸਰੀ ਘੋੜਾ ਸੀ, ਉਹ ਤੋਂ ਇਹ ਚੈੱਕ ਪਾਸ ਹੈਗੀ ਹੈ। ਢਾਈ ਮਹੀਨਿਆਂ ਦੀ ਗੱਭਣ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਕਿੰਨੀ ਕੁ ਉਮਰ ਹੋਊ ਬਾਬਾ ਜੀ ਉਦੋਂ?
ਹਾਂਜੀ। ਉਮਰ ਇਹਦੀ ਹੈਗੀ ਹੈ ਜੀ ਛੇ ਸਾਲ।
ਠੀਕ ਹੈ ਜੀ। ਇਹਦੀ ਮਾਰ ਕੀ ਆ ਕਿ ਮੱਥੇ ਤੇ ਫੁੱਲ ਆ ਤੇ ਮਗਰਲੇ ਦੋ ਪੈਰ ਇਹਦੇ ਚਿੱਟੇ ਹਨਾ ਜੀ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹ ਵੀ ਦੇ ਦਾਂਗੇ ਜੀ, ਤਿੰਨ ਦੀ ਦੇ ਦਾਂਗੇ।
ਠੀਕ ਹੈ ਜੀ, ਤਿੰਨ ਲੱਖ ਦੀ। ਤੇ ਇਦੋਂ ਅੱਗੇ ਆਪਾਂ ਆ ਜਾਈਏ ਨੁਕਰੀ ਤੇ ਹਨਾ?
ਹਾਂਜੀ।
ਹਾਂ ਬਾਬਾ ਜੀ, ਆਹ ਦਿਖਾ ਦਿਓ ਨੁਕਰੀ। ਇਹ ਇਹਦਾ ਵੀ ਹਨਾ ਤੁਸੀਂ ਦੱਸਿਆ ਸੀ ਵੀ ਇਹ ਬਹੁਤ ਚੰਗੇ ਘਰੋਂ ਆਈ ਹੋਈ ਹੈ ਨਾ ਇਹ ਘੋੜੀ ਹਨਾ?
ਹਾਂਜੀ, ਇਹ ਜੀ ਆਪਣੇ ਜਵਾਲਾਮੁਖੀ ਘੋੜਾ ਸੀਗਾ ਜਿਨ੍ਹਾਂ ਕੋਲ ਅੰਮ੍ਰਿਤਸਰ ਜੀ, ਉਹਨਾਂ ਤੋਂ ਲਈ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ
ਤੇ ਹੁਣ ਇਹ ਦਸ ਦਿਨ ਪਹਿਲਾਂ ਆਪਾਂ ਦੁਰਾਹੇ ਵੀਰਾ ਹੈਗਾ, ਸਨੀ ਵੀਰ ਜੀ ਹੈਗੇ ਨੇ, ਉਹਨਾਂ ਤੋਂ ਭਰਵਾਈ ਹੈ ਜੀ।
ਠੀਕ ਹੈ ਜੀ, ਉਹਨਾਂ ਵਾਲੇ ਘੋੜੇ ਤੋਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਇਹਦਾ ਫਿਰ ਬਾਬਾ ਜੀ ਕੀ ਮੁੱਲ ਵੜੀ ਕਰਦੇ ਜੀ?
ਇਹਦਾ ਵੀ ਇਹੀ ਰੱਖਿਆ ਜੀ, ਤਿੰਨ।
ਤਿੰਨ ਲੱਖ ਰੁਪਈਆ ਹਨਾ?
ਹਾਂਜੀ।
ਤੇ ਇਹ ਤੋਂ ਬਿਨਾਂ ਵੀ ਹੋਰ ਵੀ ਹੈਗਾ ਆਪਣੇ ਕੋਲੇ ਜਾਨਵਰ?
ਬਸ ਜੀ, ਇਹ ਅਹ, ਚਾਰ ਜੀ ਹੋ ਗਏ, ਉਹ ਪੰਜਵਾਂ ਪਿੱਛੇ ਖੜਾ।
ਠੀਕ ਹੈ, ਲੈ ਆਓ ਮਾੜਾ ਜਿਹਾ ਬਾਈ ਇਹਨੂੰ ਵੀ ਅੱਗੇ ਥੋੜਾ ਜਿਹਾ ਲੈ ਆਓ ਅੱਗੇ ਜੀ।
ਖਾਲਸਾ ਜੀ ਆਇਓ ਲੈ ਕੇ।
ਇਹਦੀ ਇਹਦੀ ਕੀ ਡਿਟੇਲ ਆਈ?
ਇਹ ਜੀ ਹੈਗੀ ਹੈ ਪੰਜ ਸਾਲਾਂ ਦੀ, ਪਰ ਇਹ ਖਾਲੀ ਹੈ ਹਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਵਾੜੀ ਕਰਦੇ ਬਾਬਾ ਜੀ?
ਇਹ ਦੇ ਦਾਂਗੇ ਜੀ ਸਵਾ ਦੋ, ਇਹ ਸਵਾ ਦੋ ਨੂੰ ਦੇ ਦਾਂਗੇ ਬੱਚਾ।
ਠੀਕ ਆ। ਆ ਬਾਬਾ ਜੀ, ਇੱਕ ਵਾਰੀ ਹਨਾ ਆਪਦੇ ਫਾਰਮ ਦੀ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ ਜੀ। ਇਹਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਡਿਟੇਲ ਲੈਣੀ ਹੋਊਗੀ ਜਾਂ ਮੰਡੀ ਦੇ ਵਿੱਚ ਆ ਕੇ ਜਾਂ ਉਦੋਂ ਬਾਅਦ ਦੇ ਵਿੱਚ ਤੁਹਾਡੇ ਤੋਂ ਕਿਸੇ ਨੇ ਖਰੀਦਣਾ ਉਹ ਤਾਂ ਤੁਹਾਡੇ ਨਾਲ ਸੰਪਰਕ ਕਰ ਸਕੇ ਜੀ।
ਮਿਹਰਬਾਨੀ ਵੀਰ ਜੀ, ਮੈਂ ਦੁਬਾਰਾ ਤੋਂ ਦੱਸਦਾ ਸਾਰਿਆਂ ਨੂੰ, ਅਹ ਅਸੀਂ ਆਏ ਹਾਂ ਜੀ ਪਿੰਡ ਬੜੂੰਦੀ ਤੋਂ, ਡਿਸਟ੍ਰਿਕਟ ਲੁਧਿਆਣਾ, ਖਾਸ ਪਿੰਡ ਬੜੂੰਦੀ ਹੈਗਾ, ਇਹ ਪਿੰਡ ਪੱਖੋਵਾਲ ਦੇ ਨਾਲ ਪੈਂਦਾ ਜੀ ਕਿਲੋਮੀਟਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਇਹ ਮੋਬਾਈਲ ਨੰਬਰ ਨੌਂ ਅੱਠ ਇੱਕ ਚਾਰ ਜ਼ੀਰੋ ਸੱਤ ਜ਼ੀਰੋ ਨੌਂ ਛੇ ਛੇ।
ਠੀਕ ਹੈ ਜੀ। ਠੀਕ ਹੈ। ਇਹਨਾਂ ਪੰਜਾਂ ਜਾਨਵਰਾਂ ਦੇ ਵਿੱਚੋਂ ਮਿੱਤਰੋ, ਕਿਉਂਕਿ ਦੋ ਮਾਰਵਾੜੀ ਘੋੜੀਆਂ ਤੇ ਦੋ ਹੈਗੀਆਂ ਨੁਕਰੀਆਂ, ਇੱਕ ਘੋੜੀ, ਇੱਕ ਬਸ਼ੇਰੀ ਤੇ ਇੱਕ ਹੈਗਾ ਮੱਝੂਕੇ ਬਲੱਡ ਲਾਈਨ ਦਾ ਬਸ਼ੇਰਾ। ਤੇ ਬਾਈ ਜੀ ਹੁਣ ਤੋਂ ਤੁਸੀਂ ਕੋਈ ਵੀ ਖਰੀਦਣ ਦਾ ਵਿਚਾਰ ਬਣਦਾ, ਮੋਬਾਈਲ ਨੰਬਰ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਕਿਸੇ ਵੀ ਖਰੀਦਣ ਵਾਲੇ ਵੀਰ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।